ਸਾਡੇ ਵੱਲੋਂ ਕੋਰਾ ਜਵਾਬ ਹੈ ਜੀ, ਨਾ ਅਸੀਂ ਪਾਣੀ ਦੀ ਬੂੰਦ ਦੇਣੀ ਹੈ, ਨਾ ਸਾਡੇ ਕੋਲ ਕੋਈ ਪੈਸਾ ਹੈ। ਬੀਜੇਪੀ ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ ਪੰਜਾਬ ਤੇ ਕੋਈ ਹਥੌੜਾ ਚਲਾਉਣਾ ਹੋਵੇ। ਤਾਂ ਕੱਲ੍ਹ ਹੀ ਇੱਕ ਨੋਟਿਸ ਕੱਢਿਆ ਉਹਨਾਂ ਨੇ ਕਿ ਜੀ ਭਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ C I S F ਦੇ ਦੋ ਸੌ ਛਿਆਨਵੇਂ ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ ਤੇ ਉਹਦੇ ਵਾਸਤੇ ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ ਪਰ ਹੈੱਡ ਇੱਕ ਸਾਲ ਦਾ ਇੱਕ ਬੰਦੇ ਦਾ ਖਰਚਾ ਹੈ। ਤੇ ਉਹਦੇ ਵਾਸਤੇ ਉਹ ਕਹਿੰਦੇ ਵੀ ਅੱਠ ਕਰੋੜ ਅਠਵੰਜਾ ਲੱਖ ਤੇ ਛਿਆਨਵੇਂ ਸੌ ਇਹ ਪੈਸੇ B B M B ਦੇਊਗੀ ਜਾਂ ਪੰਜਾਬ ਦੇਊ। ਕੀ ਗੱਲ ਜੀ, ਇਹ ਕੀ ਲੋੜ ਪੈ ਗਈ ਸੀ ਇੱਥੇ? ਪੰਜਾਬ ਪੁਲਿਸ ਇਹ ਕੰਮ ਫ੍ਰੀ 'ਚ ਕਰ ਰਹੀ ਹੈ, ਇਹ C I S F ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ ਸੀ ਐਸ ਐਫ ਫੱਟਾ ਖੋਲ੍ਹਣ ਜਾਣਦੀ ਹੈ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦਈਏ, ਬਿਲਕੁਲ ਨਹੀਂ ਹੋਊਗਾ ਜੀ। ਨਾ ਅਸੀਂ B B M B ਦੇ ਥਰੂ ਪੈਸੇ ਦੇਣ ਦਈਏ, ਨਾ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਦਈਏ। ਇਹ ਫੈਸਲਾ ਵਾਪਸ ਲਓ। ਜੇ ਪੰਜਾਬ ਪੂਰੇ ਸਰਹੱਦ ਦੀ ਰਾਖੀ ਕਰ ਸਕਦਾ ਤਾਂ ਡੈਮ ਦੀ ਨਹੀਂ ਕਰ ਸਕਦਾ? ਡੈਮ ਦੀ ਵੀ ਕਰਾਂਗੇ ਰਾਖੀ।